ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਵਿੱਚ। ਤੇ ਅੱਜ ਆਪਾਂ ਕਰਦੇ ਹਾਂ ਗੱਲ। ਅੱਜ ਆਪਣੀ 22 ਤਰੀਕ ਆ ਤੇ ਸੱਤਵੇਂ ਮਹੀਨੇ 'ਚ ਅੱਜ ਬਾਬੇ ਦੀ ਕਿਰਪਾ ਹੋਈ ਹੈ। ਕਿੰਨੇ ਦਿਨਾਂ ਤੋਂ ਕੋਈ ਚੱਜ ਦਾ ਮੀਂਹ ਆਪਣੇ ਸਾਡੇ ਏਰੀਏ 'ਚ ਨਹੀਂ ਪਿਆ ਸੀ। ਲੁਧਿਆਣਾ ਏਰੀਏ ਦੇ ਵਿੱਚ ਥੋੜ੍ਹਾ ਮੋਟਾ ਪੈਂਦਾ ਸੀ ਮੀਂਹ ਤੇ ਹਟ ਜਾਂਦਾ ਸੀਗਾ, ਤੇ ਯਾਨੀ ਆਲ ਓਵਰ ਨਹੀਂ ਸੀ ਪੈ ਰਿਹਾ। ਤੇ ਜੋ ਅੱਜ ਸੁਬਾਹ ਤੋਂ ਬਾਰਿਸ਼ ਹੋਣੀ ਸ਼ੁਰੂ ਹੋਈ ਆ, ਪਹਿਲਾਂ ਤਾਂ ਇਹ 3 ਕੁ ਵਜੇ ਦੇ ਨੇੜੇ ਥੋੜ੍ਹੀਆਂ ਕਣੀਆਂ ਪਈਆਂ, ਫਿਰ 5:45, 6:45 ਦੇ ਨੇੜੇ ਬਾਰਿਸ਼ ਸ਼ੁਰੂ ਹੋਈ ਆ। ਤੇ ਉਹ ਉਸ ਨੇ ਬਸ 8 ਵਜੇ ਤੋਂ ਬਾਅਦ ਫਿਰ ਉਹ ਮੀਂਹ ਬਹੁਤ ਜ਼ਿਆਦਾ ਵਰਸਣਾ ਸ਼ੁਰੂ ਹੋ ਗਿਆ। ਤੇ ਇੰਨਾ ਮੀਂਹ ਪਿਆ ਅੱਜ ਵੀ ਅੱਜ ਆਪਾਂ ਨੂੰ ਮੁੜ ਕੇ ਦੁਕਾਨ 'ਤੇ ਜਾਣ ਦਾ ਟਾਈਮ ਵੀ ਨਹੀਂ ਲੱਗਿਆ। ਤੇ ਬਾਬਾ ਜੀ ਨੇ ਇੰਨੀ ਕਿਰਪਾ ਕੀਤੀ ਹੈ ਜੀ, ਜੋ ਦੇਖੋ ਝੋਨੇ ਕਿੰਨੇ ਹਰੇ ਬਾਈ 'ਚ ਹੋ ਗਏ ਅੱਜ ਦੇ ਮੀਂਹ ਨਾਲ ਹੀ। ਦੇਖੋ ਕਿੰਨੇ ਸੋਹਣੇ ਝੋਨੇ ਲੱਗਣ ਲੱਗ ਗਏ। ਦੂਰ ਤੱਕ ਆਪਾਂ ਨਿਗਾਹ ਦਿਖਾਉਂਦੇ ਤੁਹਾਨੂੰ। ਦੇਖੋ ਕਿੰਨੇ ਸੋਹਣੇ ਝੋਨੇ ਲੱਗਣ ਲੱਗ ਗਏ, ਦੇਖੋ ਕੁਦਰਤ ਦਾ ਰੰਗ। ਤੇ ਜਿਹੜੇ ਵਾਹਣ ਸੁੱਕੇ ਪਏ ਸੀ, ਜਿਵੇਂ ਆਹ ਵਾਹਣ ਅੱਜ ਕੱਲ੍ਹ ਜਮਾਂ ਸੁੱਕਾ ਸੀਗਾ, ਪੱਠੇ ਬੀਜੇ ਸੀ, ਤੇ ਇਹਦੇ ਵਾਹਣਾਂ ਦਾ ਕੀ ਹਾਲ ਕਰ ਦਿੱਤਾ, ਜਿਵੇਂ ਆਪਾਂ ਕੱਦੂ ਕੀਤਾ ਹੁੰਦਾ ਉਸ ਹਿਸਾਬ ਨਾਲ ਬਣ ਗਏ ਸਾਰੇ। ਪੱਠਿਆਂ ਦਾ ਇੱਦਾਂ ਹੀ ਭਰਤੇ ਵਾਹਿਗੁਰੂ ਨੇ। ਦੇਖੋ ਜੋ ਪੱਠੇ ਸੀਗੇ, ਉਹ ਪੱਠਿਆਂ ਵਾਲੇ ਟੱਕ ਵੀ ਸਾਰੇ ਫੁੱਲ ਭਰੇ ਪਏ, ਨੱਕੋ ਨੱਕ ਕੀਤੇ ਪਏ ਆ। ਇੱਧਰ ਮੇਰੇ ਪੱਠੇ ਸੀ ਕੁਛ ਬੀਜਣ ਦੀ ਖਾਤਰ, ਮੈਂ ਕੱਲ੍ਹ ਬੀਜ ਵੀ ਲੈ ਕੇ ਆਇਆ ਸੀ ਵੀ ਬੀਜ ਦਿੰਦੇ ਹਾਂ ਨਵੇਂ ਪੱਠੇ, ਪਰ ਨਹੀਂ, ਵਾਹਿਗੁਰੂ ਨੂੰ ਮਨਜ਼ੂਰ ਨਹੀਂ ਹਲੇ ਉਹ। ਮੇਰੀ ਅੱਧੀ ਕਨਾਲ ਪਰਲੇ ਪਾਸੇ ਬੀਜਣ ਵਾਲੀ ਸੀ, ਮੈਂ ਉਹਦੇ ਲੈ ਕੇ ਆਇਆ ਸੀ ਉਹਦੀ ਖਾਤਰ ਬਾਜਰਾ, ਪਰ ਨਹੀਂ ਮਨਜ਼ੂਰ ਸੀ ਵਾਹਿਗੁਰੂ ਜੀ ਨੂੰ। ਤੇ ਉਹਨਾਂ ਨੇ ਰਾਤ ਫਿਰ ਅੱਜ ਕਿਰਪਾ ਕੀਤੀ ਤੇ ਇੰਨਾ ਜਲ ਸਿੱਟਿਆ ਤੇ ਬਹੁਤ ਹੀ ਜ਼ਿਆਦਾ ਜਲ ਸਿੱਟਿਆ। ਜੇ ਪੰਜਾਬੀ 'ਚ ਆਪਾਂ ਕਹਿੰਦੇ ਹੁੰਦੇ, ਦੇਖੋ ਵੀ ਡੱਡੂ ਬੋਲਣ ਲਾਤੇ। ਆਹ ਸੁਣੋ, ਆਹ ਤੁਸੀਂ ਸੁਣ ਸਕਦੇ ਹੋ। ਇਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਡੱਡੂ ਬੁਲਾਤੇ, ਉਹ ਡੱਡੂ ਬੁਲਾਤੇ ਅੱਜ ਬਾਬਾ ਜੀ ਨੇ। ਸਾਰੇ ਪਾਸੇ ਡੱਡੂ ਬੋਲਣ ਲਾਤੇ ਤੇ ਮੋਟਰਾਂ ਸਾਰੀਆਂ ਬੰਦ ਪਈਆਂ। ਵੇਖੋ ਕਿੰਨੀ ਸੋਹਣੀ ਹਰਿਆਵਲ ਹੋ ਗਈ ਆ। ਤੇ ਆਹ ਆਪਣੇ ਵਾਲੀ ਮੋਟਰ ਆ ਗਈ। ਸਾਰੇ ਪਾਸੇ ਵਾਹਿਗੁਰੂ ਦੇ ਖੁਸ਼ ਹੋ ਗਏ। ਦੇਖੋ ਕਿਵੇਂ ਡੱਡੂਆਂ ਦੀ ਆਵਾਜ਼ ਆ ਰਹੀ ਆ ਨਾ, ਜੀ ਜੰਤ ਕਿੰਨਾ ਖੁਸ਼ ਹੋਇਆ। ਇਹ ਵਾਹਿਗੁਰੂ ਦਾ ਸ਼ੁਕਰ ਕਰਦੇ ਆ, ਸ਼ੁਕਰਾਨਾ ਕਰਦੇ ਆ ਮਹਾਰਾਜ ਸੱਚੇ ਪਾਤਸ਼ਾਹ ਦਾ ਵੀ ਇੰਨੇ ਗਰਮੀ 'ਚ ਬੈਠੇ ਜੀਵ ਜੰਤ, ਤੇ ਇਹਨਾਂ ਦੇ ਵੀ ਹੁਣ ਵਿਚਾਰਿਆਂ ਦੇ ਠੰਡ ਪਈ ਆ ਆ ਕੇ। ਆਪਣੇ ਪੁਦੀਨੇ 'ਚ ਬਹੁਤ ਬੈਠੇ ਹੋਣਗੇ ਡੱਡੂ ਜੀ ਜੰਤ ਵਿਚਾਰੇ। ਹਰਿਆ ਪੁਦੀਨਾ ਆਪਣੇ ਕੋਲੇ। ਕਿਉਂ ਆਹ ਦਿਨਾਂ ਦੇ ਵਿੱਚ ਕੀ ਹੁੰਦਾ, ਝੋਨੇ ਦੇ ਜ਼ੋਰ ਕਰਕੇ ਕਿਸੇ ਫਸਲ ਨੂੰ ਪਾਣੀ ਨਹੀਂ ਲੱਗਦਾ ਹੋਰ, ਤੇ ਜ਼ਿਆਦਾਤਰ ਆਪਾਂ ਝੋਨੇ ਨੂੰ ਤਰਜੀਹ ਦਿੰਦੇ ਹਾਂ ਪਾਣੀ ਲਾਉਣ ਦੀ ਖਾਤਰ। ਜੇ ਪੱਠੇ ਦੱਠੇ ਹੁੰਦੇ ਆ ਆਪਣੇ, ਉਹ ਸੁੱਕ ਜਾਂਦੇ ਆ।